ਸ਼ੈਰੀ ਕਲਸੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਸ਼ੈਰੀ ਕਲਸੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਸ਼ੈਰੀ।
ਕਿ ਨਹੀਂ? ਉਸ ਤੋਂ ਬਾਅਦ ਕਾਂਗਰਸ ਦਾ ਜਾਖੜ ਵੀ ਬਣਾ ਕੇ ਵੇਖ ਲਿਆ। ਹੁਣ ਇੱਕ ਮੌਕਾ ਆਪਣੇ ਘਰ ਦੇ ਜੀ ਨੂੰ ਐਮਪੀ ਬਣਾ ਕੇ ਵੇਖ ਲਓ। ਜੇ ਦਿੱਲੀ ਦੇ ਵਿੱਚ ਨਾ ਬਟਾਲੇ ਵਾਲਿਆਂ ਦੀ, ਨਾ ਗੁਰਦਾਸਪੁਰ ਵਾਲਿਆਂ ਦੀ ਆਵਾਜ਼ ਚੁੱਕੀ ਤੇ ਮੈਨੂੰ ਨੀਵੇਂ ਥਾਂ ਬਿਠਾ ਲਿਓ।
ਸ਼ੈਰੀ ਕਲਸੀ, ਸ਼ੈਰੀ ਕਲਸੀ।
ਮੈਂ ਚਾਹੁੰਦਾ ਮੈਂ ਚਾਹੁੰਦਾ ਮੇਰਾ ਇੱਕ ਮੋਟਿਵ ਹੈ। ਮੈਂ ਅੱਗੇ ਵੀ ਕਹਿਣਾ ਸੀ, ਬਟਾਲੇ ਦਾ ਨਕਸ਼ਾ ਬਦਲੂੰਗਾ ਮੈਂ, ਔਰ ਉਹ ਦਿਨ ਆ ਗਿਆ। ਅੱਗੇ ਨਾਲੋਂ ਫਰਕ ਪੈਣਾ ਸ਼ੁਰੂ ਹੋ ਗਿਆ। ਹੁਣ ਤੇ ਬਟਾਲੇ ਦੇ ਵਿੱਚ ਜਦੋਂ ਬਾਹਰੋਂ ਕੋਈ ਰਿਸ਼ਤੇਦਾਰ ਵੀ ਆਉਂਦੇ ਨੇ, ਉਹ ਆ ਕੇ ਇੰਨੀ ਗੱਲ ਜ਼ਰੂਰ ਕਹਿਣ ਲੱਗ ਪੈਂਦੇ ਨੇ ਵੀ ਬਟਾਲਾ ਹੁਣ ਅੱਗੇ ਨਾਲੋਂ ਬਿਹਤਰੀਨ ਲੱਗਣ ਲੱਗ ਪਿਆ, ਫਰਕ ਪੈਣ ਲੱਗ ਪਿਆ। ਪਰ ਆਵਾ ਉੱਤਿਆ ਬੜਾ। ਜੇ ਮੈਂ ਕਹਾਂ ਵੀ ਮੈਂ ਹੁਣੇ ਇਹਨੂੰ ਸਵਾਰ ਦਿਆਂ, ਹਾਲੇ ਬੜਾ ਕੰਮ ਰਹਿੰਦਾ, ਗਲੀਆਂ ਨਾਲੀਆਂ ਛੋਟੇ ਛੋਟੇ ਕੰਮ ਨੇ, ਪਰ ਮੇਰਾ ਵਾਅਦਾ ਹੈ, ਐਮਐਲਏ ਦੀਆਂ ਵੋਟਾਂ ਤਦ ਮੰਗਣ ਆਵਾਂਗੇ ਜੇ ਤੁਹਾਡੇ ਸਾਰਿਆਂ ਦੇ ਕੰਮ ਪੂਰੇ ਕੀਤੇ ਹੋਣਗੇ, ਨਹੀਂ ਤੇ ਵੋਟ ਨਹੀਂ ਮੰਗਦੇ।
ਅੱਜ ਸ਼ੈਰੀ ਕਲਸੀ ਜੀ ਦੀ ਇੱਥੇ ਅਸੀਂ ਚੋਣ ਦੀ ਮੀਟਿੰਗ ਕਰਾਈ ਆ ਔਰ ਵਾਰਡ ਨੰਬਰ ਛੱਬੀ ਦੀ ਇੱਥੇ ਅਸੀਂ ਅੱਜ ਰੈਲੀ ਕਰਾਈ ਆ। ਲੋਕਾਂ ਦੀਆਂ ਜਿਹੜੀਆਂ ਕੁਝ ਮੁਸ਼ਕਲਾਂ ਸੀ, ਉਹਦੇ ਬਾਰੇ ਵੀ ਐਮਐਲਏ ਸਾਹਿਬ ਨੂੰ ਦੱਸਿਆ, ਕਿਉਂਕਿ ਉਹ ਐਮਪੀ ਦੇ ਇਲੈਕਸ਼ਨ ਲੜ ਰਹੇ ਨੇ ਤੇ ਲੋਕਾਂ ਨੂੰ ਉਹਨਾਂ ਨੇ ਬੇਨਤੀ ਕੀਤੀ ਅੱਜ ਵੀ ਮੇਰਾ ਸਪੋਰਟ ਕਰੋ ਤੇ ਜਿਹੜੇ ਲੋਕਾਂ ਦੇ ਰਹਿੰਦੇ ਚੁੰਦੇ ਕੰਮ ਨੇ ਗਲੀਆਂ, ਨਾਲੀਆਂ, ਸੜਕਾਂ ਦੇ, ਤੇ ਉਹ ਅਸੀਂ ਕੰਪਲੀਟ ਕਰਾਂਗੇ ਜਾਬਤੇ ਤੋਂ ਬਾਅਦ। ਤੇ ਅਸੀਂ ਬੇਨਤੀ ਕਰਦੇ ਹਾਂ ਪਬਲਿਕ ਨੂੰ, ਛੱਬੀ ਨੰਬਰ ਵਾਰਡ ਦੀ ਨੂੰ ਵੀ ਵੱਧ ਚੜ੍ਹ ਕੇ ਸ਼ੈਰੀ ਕਲਸੀ ਦਾ ਸਹਿਯੋਗ ਕਰੋ, ਝਾੜੂ ਦੇ ਬਟਨ ਨੂੰ ਦਬਾ ਕੇ ਉਹਨਾਂ ਨੂੰ ਵੋਟਾਂ ਪਾਓ ਤੇ ਉਹਨਾਂ ਨੂੰ ਕਾਮਯਾਬ ਬਣਾਓ।
ਦਿਨ ਬੇ ਦਿਨ ਧੜਾਧੜ ਲੋਕ ਆਮ ਪਾਰਟੀ 'ਚ ਜੁਆਇਨ ਹੋ ਰਹੇ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਮੈਡਮ, ਉਹਦੇ ਲਈ ਇੱਕੋ ਹੀ ਗੱਲ ਹੈ ਕਿ ਉਹਨਾਂ ਦੇ ਜਿਹੜੇ ਕੰਮ ਕਰਨ ਦੀ ਨੀਤੀ ਆ ਆਮ ਆਦਮੀ ਪਾਰਟੀ ਦੀ, ਸ਼ੈਰੀ ਕਲਸੀ ਜੀ ਦੀ, ਭਗਵੰਤ ਮਾਨ ਜੀ ਦੀ, ਕੇਜਰੀਵਾਲ ਸਾਹਿਬ ਜੀ ਦੀ, ਇੱਕ ਤੇ ਇਮਾਨਦਾਰ ਸੋਚ ਆ, ਲੋਕਾਂ ਨੂੰ ਕਰਪਸ਼ਨ ਤੋਂ ਦੂਰ ਕਰ ਰਹੇ ਨੇ ਔਰ ਜਿਹੜਾ ਵੀ ਕੰਮ ਕਰ ਰਹੇ ਨੇ ਬੜੀ ਪਾਰਦਰਸ਼ਤਾ ਨਾਲ ਕਰ ਰਹੇ ਨੇ। ਲੋਕਾਂ ਦੇ ਬਿੱਲ ਮਾਫ ਕਰ ਰਹੇ ਨੇ, ਟੋਲ ਪਲਾਜ਼ੇ ਫ੍ਰੀ ਕਰ ਰਹੇ ਨੇ, ਐਮੀਨੈਂਸ ਸਕੂਲ ਖੋਲ੍ਹ ਰਹੇ ਨੇ। ਇਹ ਸਾਰਾ ਕੁਝ ਦੇਖਦੇ ਹੋਏ ਲੋਕ ਉਹਦੀ ਅ, ਜਿਹੜੀ ਉਹਦੀ ਪਾਪੂਲਰਿਟੀ ਨੂੰ ਵੇਖਦੇ ਹੋਏ ਜੁਆਇਨ ਕਰ ਰਹੇ ਨੇ।
ਕਿੰਨੀ ਵੱਡੀ ਲੀਡ ਤੋਂ ਬਟਾਲੇ 'ਚ ਜਿੱਤਣਗੇ ਸਰ ਤੁਸੀਂ?
ਕੋ ਕੋਈ ਵੀ ਪਾਰਟੀ ਇਹ ਨਹੀਂ ਕਹਿ ਸਕਦੀ ਵੀ ਅਸੀਂ ਹਾਰਾਂਗੇ। ਅਸੀਂ ਤੇ ਇਹ ਕਹਾਂਗੇ ਵੀ ਸਾਡੀ ਲੀਡ ਬਹੁਤ ਜ਼ਿਆਦਾ ਹੋਣੀ ਚਾਹੀਦੀ ਹੈ।
ਸਰ ਪਹਿਲੇ ਸਰ ਪਹਿਲੇ ਤੁਸੀਂ ਲੀਡ ਜਿੱਤੀ ਹੈ ਐਮਐਲਏ ਦੀ, ਤੇ ਉਹ ਤੁਹਾਨੂੰ ਪਤਾ ਅੰਦਾਜ਼ ਹੋਏਗਾ ਕਿ ਕਿੰਨੀ ਲੀਡ ਤੋਂ ਜਿੱਤੇ ਹੋ?
ਅਠਾਈ ਹਜ਼ਾਰ ਵੋਟ ਤੋਂ ਅਸੀਂ ਐਮਐਲਏ ਦੀ ਇਲੈਕਸ਼ਨ ਜਿੱਤੀ ਸੀ।
ਹੁਣ ਇਸ ਵਾਰੀ ਕੀ ਤਜਰਬਾ ਕਰਦੇ
ਅਸੀਂ ਕੋਸ਼ਿਸ਼ ਕਰਾਂਗੇ ਕਿ ਪਾਰਟੀ ਇੱਥੋਂ ਪਿਛਲੇ ਨਾਲੋਂ ਵੱਧ ਲੀਡ ਲੈ ਕੇ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਜਿਹੜੇ ਪੈਂਡਿੰਗ ਕੰਮ ਨੇ, ਮੈਨੂੰ ਦੱਸ ਰਹੇ ਆ ਵੀ ਕੋਈ ਕਹਿੰਦੇ ਸਫਾਈ ਵਾਲੇ ਸੇਵਾਦਾਰ ਨਹੀਂ ਹੁੰਦੇ।
ਅੱਜ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਆ। ਸ਼ੈਰੀ ਕਲਸੀ ਮੇਰਾ ਛੋਟਾ ਵੀਰ ਆ, ਪਹਿਲੋਂ ਬਟਾਲੇ ਦੇ ਐਮ ਐਲ ਏ ਸੀ, ਹੁਣ ਐਮ ਪੀ ਬਣਨ ਜਾ ਰਹੇ ਨੇ।
ਹੁਣ ਤੇ ਜਿੰਨਾ ਸਫਾਈ ਵਾਲਿਆਂ ਤੇ ਭਰਾਵਾ ਕੰਮ ਕਰਦੇ, ਇਹਨਾਂ ਦੇ ਵਿਰੁੱਧ ਚਾਰ ਚਾਰ ਵੀ ਕੰਮ ਕਰਨਾ ਚਾਹੀਦਾ, ਤੇ ਜੇ ਫਿਰ ਵੀ ਢਿੱਲੇ ਮੱਠੇ ਫਿਰ ਤੇ ਗੱਲ ਤੋ ਸਾਡੇ ਵੱਲੋਂ ਮੈਨੂੰ ਕਹਿੰਦੇ ਆਟੋ ਹੈ ਨਹੀਂ ਕੂੜਾ ਚੁੱਕਣ ਵਾਸਤੇ, ਪੰਦਰਾਂ ਆਟੋ ਨਵੇਂ ਲੈ ਕੇ ਦਿੱਤੇ, ਸੱਤਰ ਨਕਸ਼ੇ ਲੈ ਕੇ ਦਿੱਤੇ।
ਚਾਰ ਤਰੀਕ ਨੂੰ ਰਿਜ਼ਲਟ ਆ ਜਾਣੇ। ਬਟਾਲੇ ਦੇ ਲੋਕਾਂ ਨੇ ਜਿੱਦਾਂ ਡੱਬੇ ਭਰ ਭਰ ਕੇ ਅੱਗੇ ਵੋਟਾਂ ਪਾਈਆਂ ਨੇ, ਇਦਾਂ ਹੀ ਉਹਨਾਂ ਨੇ ਮਸ਼ੀਨਾਂ ਦੀਆਂ ਚੀਕਾਂ ਕਢਾ ਦੇਣੀਆਂ ਐਰਕਾਂ। ਝਾੜੂ ਵਾਲਾ ਬਟਨ ਨੱਪ ਕੇ ਬਹੁਤ ਵੱਡੀ ਲੀਡ ਨਾਲ ਬਟਾਲੇ ਤੋਂ ਫਿਰ ਸ਼ੈਰੀ ਕਲਸੀ ਜਿੱਤ ਕੇ ਪੂਰੇ ਜ਼ਿਲ੍ਹੇ ਗੁਰਦਾਸਪੁਰ ਤੋਂ ਜਿੱਤ ਦਰਜ ਕਰਨਗੇ।
ਮੈਨੂੰ ਦੱਸਣ ਸਹੀ ਕਿਹੜੀ ਚੀਜ਼ ਹੈ, ਮੈਂ ਪ੍ਰੋਵਾਈਡ ਕਰਾਂਗਾ।
ਔਰ ਜਿਹੜੇ ਬਟਾਲੇ ਦੇ ਵੱਖ-ਵੱਖ ਵਾਰਡ ਨੇ, ਉਹਨਾਂ ਸਾਰਿਆਂ ਵਾਰਡਾਂ ਦੇ ਵਿੱਚ ਮੈਂ ਸ਼ੈਰੀ ਜੀ ਦੇ ਨਾਲ ਜਾ ਰਿਹਾ।
ਔਰ ਉਹ ਤੋਂ ਬਾਅਦ ਜਿਹੜੇ ਲੋਕਾਂ ਨੂੰ ਸੁੱਖ ਸਹੂਲਤਾਂ ਦੇਣੀਆਂ, ਉਹ ਸਾਡੇ ਅਫਸਰਾਂ ਦਾ ਫਰਜ਼ ਬਣਦਾ ਹੈ।
ਲੋਕ ਜਿਹੜੇ ਆਪ ਮੁਹਾਰੇ ਹੋ ਕੇ ਬਹੁਤ ਜ਼ਿਆਦਾ ਗੁਪਤ ਵੋਟ ਵੀ ਪਾਉਣਗੇ ਔਰ ਸ਼ਰੇਆਮ ਵੀ ਲੋਕ ਲੋਕਾਂ ਦੇ ਮਨਾਂ ਤੇ ਜਿਹੜਾ ਸਹਿਮ ਦਾ ਮਾਹੌਲ ਪੈਦਾ ਕੀਤਾ ਹੋਇਆ ਸੀ, ਕੁਝ ਇੱਥੋਂ ਸ਼ਹਿਰ ਦੇ ਜਿਹੜੇ ਗੁੰਡਾ ਅਨਸਰ ਟਾਈਪ ਜਿਹੜੇ ਇੱਥੇ ਲੀਡਰ ਬਣੇ ਫਿਰਦੇ ਨੇ ਆਪਣੇ ਆਪ ਦੇ ਵਿੱਚ, ਉਹਨਾਂ ਨੇ ਬੜਾ ਸਹਿਮ ਦਾ ਮਾਹੌਲ ਜਿਹੜਾ ਸ਼ਹਿਰ ਦੇ ਅੰਦਰਲੇ ਪਾਸੇ ਦਾ ਬਣਾਇਆ ਹੈ।
ਮੈਨੂੰ ਆਸ ਹੈ ਕਿ ਜਿਸ ਤਰ੍ਹਾਂ ਮੈਂ ਇਮਾਨਦਾਰੀ ਨਾਲ ਕੰਮ ਕਰ ਰਿਹਾ, ਉਸ ਤਰ੍ਹਾਂ ਉਹ ਵੀ ਆਪਣੀ ਇਮਾਨਦਾਰੀ ਨਾਲ ਕੰਮ ਕਰਨਗੇ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਰਿਣੀ ਹਾਂ ਤੁਹਾਡਾ। ਛੇ ਵਜੇ ਦਾ ਟਾਈਮ ਸੀ ਇੱਥੇ, ਛੇ ਵਜੇ ਤੁਸੀਂ ਦਸ ਵਜੇ ਤੁਹਾਡਾ ਕੱਲਾ ਕੱਲਾ ਚੱਲਿਆ ਹੋਇਆ ਕਦਮ ਤੁਹਾਡਾ,
ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਨਾ ਕਿ ਉਹ ਸਾਡੇ ਵਰਕਰਾਂ ਨੂੰ ਡਰਾਉਣ ਨਾ, ਧਮਕਾਉਣ ਨਾ। ਸਾਡੇ ਵਰਕਰ ਬੜੇ ਜੁਝਾਰੂ ਨੇ, ਸਾਡੇ ਲੀਡਰ ਉਹਨਾਂ ਤੋਂ ਵੀ ਜੁਝਾਰੂ ਨੇ।
ਤੁਹਾਡਾ ਇੱਕ ਇੱਕ ਚੱਲਿਆ ਹੋਇਆ ਕਦਮ ਮੇਰੇ ਸਿਰ ਮੱਥੇ ਤੇ।
ਅਸੀਂ ਆਪਣੇ ਕੱਲੇ ਕੱਲੇ ਵਰਕਰ ਦੇ ਨਾਲ ਚਟਾਨ ਵਾਂਗ ਖੜੇ ਹਾਂ ਔਰ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਕਿਸੇ ਕੋਲੋਂ ਡਰਨ ਦੀ ਲੋੜ ਨਹੀਂ।
ਮੈਂ ਧੰਨਵਾਦ ਕਰਦਾ ਰਾਣੀ ਜਿੰਦਲ, ਸੋਨੀ ਜੀ ਹੋਣਾ ਦਾ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਇੰਨਾ ਪਰਿਵਾਰ ਇਕੱਠਾ ਕੀਤਾ ਪੰਕਜ ਦਾ ਤੋਂ ਚਾਚਾ ਸੋਨੀ ਜੋਗਿੰਦਰ ਜੀ, ਕੀ ਬਾਤ ਹੈ, ਤੁਸੀਂ ਅੱਛਾ ਮਾਮਾ ਅੱਗੇ
ਕੋਈ ਜੇ ਤੁਹਾਨੂੰ ਧਮਕਾਉਂਦਾ ਤੇ ਸਾਨੂੰ ਦੱਸੋ। ਮੈਂ ਬਲਬੀਰ ਸਿੰਘ ਬਿੱਟੂ ਅੱਜ ਤੁਹਾਡੇ ਚੈਨਲ ਰਾਹੀਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਖੁਦ ਆਪ ਚਾਰ ਗੱਡੀਆਂ ਲੈ ਕੇ ਵਾਰਡ ਵਾਰਡ ਵਿੱਚ ਜਾ ਕੇ ਹਰ ਬੂਥ ਦੇ ਉੱਤੇ ਜਾਵਾਂਗਾ। ਜੇ ਕਿਤੇ ਉਹਨਾਂ ਨੇ ਕੋਈ ਗੁੰਡਾਗਰਦੀ ਕੀਤੀ ਤੇ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗਾ।
ਕਪੂਰ, ਸ਼ਮੀ ਕਪੂਰ ਜੀ, ਕੀ ਬਾਤ ਹੈ, ਮੇਰਾ ਵੱਡਾ ਭਰਾ, ਮੇਰਾ ਵੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਖੁਸ਼ੀ ਦੀ ਗੱਲ ਹੈ ਜੀ, ਲੋਕਾਂ ਦਾ ਪਿਆਰ, ਮਾਣ, ਸਤਿਕਾਰ ਮਿਲ ਰਿਹਾ ਜੀ ਔਰ ਮੈਂ ਰਿਣੀ ਆ ਤਾਂ ਜੋ ਕਿ ਇੱਕ ਵੱਡਾ ਹੁੰਗਾਰਾ ਜਿਹੜਾ ਉਹ ਨਜ਼ਰ ਆ ਰਿਹਾ ਔਰ ਆਉਣ ਵਾਲਾ ਜਿਹੜਾ ਫਤਵਾ ਹੈ, ਲੋਕ ਬਾਖੂਬ ਜਿਹੜਾ ਬੜਾ ਵਧੀਆ ਢੰਗ ਨਾਲ ਨਿਭਾਉਣਗੇ।
ਸ਼ਹਿਰ ਵਾਸੀਆਂ ਨੂੰ ਜਾਂ ਮਤਲਬ ਜਿਹੜੇ ਨਾਲ ਤੁਰੇ ਨੇ, ਇਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਜਿਹੜਾ
ਸ਼ਹਿਰ ਵਾਸੀਆਂ ਨੂੰ ਇਹੋ ਬੇਨਤੀ ਕਰਨੀ ਚਾਹੁੰਦਾ ਕਿ ਲੰਮੇ ਸਮੇਂ ਤੋਂ ਸਰਕਾਰਾਂ ਵੇਖੀਆਂ ਨੇ ਤੁਸੀਂ, ਇੱਕ ਮੌਕਾ ਆਮ ਆਦਮੀ ਪਾਰਟੀ ਨੂੰ ਦੇ ਕੇ ਵੇਖੋ, ਜੇ ਚੰਗੇ ਕੰਮ ਕਰਾਂਗੇ ਤੇ ਅਗਲੀ ਵਾਰੀ ਫਿਰ ਵੋਟਾਂ ਪਾ ਦਿਓ, ਨਹੀਂ ਤੇ ਵੋਟ ਨਹੀਂ ਮੰਗਦੇ।
ਤੜਾ ਤੋਂ ਤੜ ਜਿਹੜੇ ਲੀਡਰ ਨਾਲ ਜੁੜ ਰਹੇ ਨੇ?
ਬਿਲਕੁਲ ਜੀ, ਬੜਾ ਵੱਡਾ ਹੁੰਗਾਰਾ ਮਿਲ ਰਿਹਾ ਜੀ। ਰੋਜ਼ ਕਈ ਸੌਵਾਂ ਦੇ ਹਿਸਾਬ ਨਾਲ ਪਰਿਵਾਰ ਜਿਹੜੇ ਆਮ ਆਦਮੀ ਪਾਰਟੀ 'ਚ ਜੁੜ ਰਹੇ ਨੇ, ਕਿਉਂਕਿ ਇਹ ਇੱਕ ਆਪਣੇ ਲਹਿਰ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਚੱਲ ਰਹੀ ਆ ਔਰ ਕਿਉਂਕਿ ਇਹ ਚੰਗੀ ਸੋਚ, ਚੰਗੀ ਨੀਅਤ ਜਿਹੜੀ ਜਿਹਦੇ ਕੰਮ ਕੀਤੇ ਨੇ ਤੇ ਉਹਦਾ ਨਤੀਜਾ।
ਆਮ ਆਦਮੀ ਪਾਰਟੀ ਜਿੰਦਾਬਾਦ, ਭਗਵੰਤ ਮਾਨ ਜੀ ਜਿੰਦਾਬਾਦ, ਸ਼ੈਰੀ ਕਲਸੀ।